ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਮੈਂ ਆਸ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਠੀਕ ਹੈ ਜੀ, ਆਪਾਂ ਗਏ ਸੀ ਕੱਲ ਬਾਜ਼ਾਰ ਤੇ ਉੱਥੋਂ ਕੀਤੀ ਥੋੜੀ ਸ਼ੋਪਿੰਗ ਤੇ ਘਰ ਆ ਕੇ ਕੀਤੇ ਕੰਮ। ਆਓ ਤੁਹਾਨੂੰ ਦਿਖਾਉਂਦੇ ਆ ਸ਼ੋਪਿੰਗ ਜੋ ਆਪਾਂ ਕੱਲ ਕੀਤੀ ਸੀ। ਆਓ ਜੀ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੋ ਕੱਲ ਆਪਾਂ ਸ਼ੋਪਿੰਗ ਕੀਤੀ ਸੀ। ਆਪਾਂ ਲੈ ਕੇ ਆਏ ਆ ਨੌਨ ਸਟਿਕ ਤਵਾ। ਠੀਕ ਹੈ ਜੀ, ਦੇਖੋ ਜੀ, ਸਾਡਾ ਤਵਾ ਹੈ। ਇਹ ਲੈ ਕੇ ਆਏ ਸੀਗੇ। ਸੈਕਿੰਡ ਲੈ ਕੇ ਆਏ ਆਪਾਂ ਮਿਰਚਾਂ ਪਿਆਜ਼ ਕੱਟਣੇ ਵਾਲੀ ਮਸ਼ੀਨ। ਦੇਖੋ ਜੀ, ਮਸ਼ੀਨ ਹੈ ਸਾਡੀ। ਦੇਖੋ ਜੀ, ਮੇਰੇ ਕੋਲ ਪਹਿਲਾਂ ਹੈਗੀ ਸੀਗੀ ਮਸ਼ੀਨ ਤੇ ਮੈਂ ਇੱਕ ਹੋਰ ਲਿਆ ਕੇ ਰੱਖ ਲਈ ਆ। ਮੈਨੂੰ ਸੋਹਣੀ ਲੱਗੀ, ਵਧੀਆ ਲੱਗੀ। ਕਿਚਨ 'ਚ ਹਰ ਇੱਕ ਚੀਜ਼ ਦੀ ਜ਼ਰੂਰਤ ਪੈਂਦੀ ਆ। ਤਵਾ ਮੇਰੇ ਤੋਂ ਹੈਗਾ ਸੀਗਾ, ਲੋਹੇ ਦਾ ਸੀਗਾ, ਤੇ ਇਸ ਕਰਕੇ ਮੈਂ ਦੂਸਰਾ ਵੀ ਲਿਆ ਨੋਨ ਸਟਿਕ ਵਾਲਾ ਵੀ। ਤੇ ਇੱਕ ਲੈ ਕੇ ਆਏ ਆਪਾਂ ਪਲੇਟਾਂ। ਦਿਖਾਉਣਾ, ਛੇ ਪਲੇਟਾਂ ਨੇ ਜੀ। ਸਮੋਸੇ ਵਗੈਰਾ ਖਾਣ ਨੂੰ ਸਹੀ ਆ। ਜੇ ਗੈਸਟ ਆ ਜਾਂਦਾ, ਉਹਨਾਂ ਵਾਸਤੇ ਭੁਜੀਆ, ਬਿਸਕੁਟ ਵਗੈਰਾ ਪਾ ਕੇ ਰੱਖ ਸਕਦੇ ਇਹਦੇ ਵਿੱਚ। ਠੀਕ ਹੈ ਜੀ। ਇੱਕ ਆਪਾਂ ਲੈ ਕੇ ਆਏ ਆ ਪ੍ਰਿੰਸ ਲਈ ਸੂਟ। ਆ ਹੈ ਕਿ ਨਾਲ ਪਜਾਮੀ। ਪ੍ਰਿੰਸ ਨੇ ਪਸੰਦ ਕੀਤੇ ਆ। ਹੋਰ ਵੀ ਸਮਾਨ ਸੀਗਾ ਪਰ ਮੈਂ ਉਹ ਵਰਤ ਲਿਆ, ਯੂਜ਼ ਕਰ ਲਿਆ। ਮੈਂ ਕਿਹਾ ਉਹ ਫਿਰ ਦਿਖਾਵਾਂਗੇ। ਲਓ ਜੀ, ਸਾਡੇ ਕੋਲ ਬਚੇ ਹੋਏ ਸੀ ਚੌਲ ਰਾਤ ਦੇ ਤੇ ਅਸੀਂ ਚੌਲਾਂ ਦਾ ਕੁਝ ਖਾਣ ਵਾਸਤੇ ਬਣਾਉਂਦੇ ਆ। ਅਸੀਂ ਇਸ ਲਈ ਪਿਆਜ਼ ਕੱਟੇ ਆ ਤੇ ਸਾਨੂੰ ਚਾਹੀਦੀ ਆ ਸੌਸ। ਤੁਸੀਂ ਚਾਹੋ ਕੁਝ ਵੀ ਸਬਜ਼ੀਆਂ ਪਾ ਸਕਦੇ ਹੋ, ਕੋਈ ਵੀ। ਠੀਕ ਹੈ ਜੀ, ਮੈਂ ਸਿਰਫ ਪਿਆਜ਼ ਪਾਵਾਂਗੀ। ਇਹ ਸਾਡੇ ਚੌਲ ਨੇ, ਚੌਲਾਂ ਨੂੰ ਪਹਿਲਾਂ ਆਪਾਂ ਲਗਾਵਾਂਗੇ ਤੜਕਾ। ਥੋੜਾ ਜਿਹਾ ਪਾਵਾਂਗੇ ਰਿਫਾਈਨਡ।
ਰਿਫਾਈਂਡ ਗਰਮ ਕਰਨ ਤੋਂ ਬਾਅਦ ਇਸ ਵਿੱਚ ਪਾਵਾਂਗੇ ਜੀਰਾ। ਜੀਰੇ ਨੂੰ ਭੁੰਨਣ ਤੋਂ ਬਾਅਦ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਤੜਕ ਜਾਏਗਾ ਤੇ ਫਿਰ ਅਸੀਂ ਇਹਦੇ ਵਿੱਚ ਨਾਲ ਲੱਗਦੇ ਪਾ ਦਾਂਗੇ ਪਿਆਜ਼। ਪਿਆਜ਼ ਕਿਸੇ ਵੀ ਤਰ੍ਹਾਂ ਕੱਟ ਕੇ ਪਾ ਸਕਦੇ ਹੋ। ਵੈਸੇ ਮੈਂ ਜ਼ਿਆਦਾਤਰ ਗੋਲ ਪਿਆਜ਼ ਕੱਟ ਕੇ ਪਾਉਂਦੀ ਹਾਂ, ਪਰ ਇਸ ਵਾਰੀ ਮੈਂ ਥੋੜ੍ਹਾ ਬਰੀਕ ਚੌਪ ਕੀਤੇ ਆ, ਬਰੀਕ ਬਰੀਕ ਕੱਟੇ ਆ। ਟਮਾਟਰ ਟਮਾਟਰ ਪਾ ਸਕਦੇ, ਸ਼ਿਮਲਾ ਮਿਰਚ ਪਾਣੀ ਸ਼ਿਮਲਾ ਮਿਰਚ ਪਾ ਸਕਦੇ, ਕੋਈ ਵੀ ਸਬਜ਼ੀ ਪਾ ਸਕਦੇ ਇਹਦੇ ਵਿੱਚ। ਪਿਆਜ਼ਾਂ ਨੂੰ ਅਸੀਂ ਤਿੰਨ ਤੋਂ ਚਾਰ ਮਿੰਟ ਲਈ ਭੁੰਨਾਂਗੇ। ਥੋੜ੍ਹਾ ਜਿਹਾ ਪਾਵਾਂਗੇ ਨਮਕ, ਕਿਉਂ ਚੌਲਾਂ ਵਿੱਚ ਵੀ ਨਮਕ ਹੈ। ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ, ਜ਼ਿਆਦਾ ਨਹੀਂ ਪਾਣੀ, ਥੋੜ੍ਹੀ ਪਾਣੀ ਹੈ। ਭੁੰਨਾਂਗੇ ਇਸ ਨੂੰ। ਜ਼ਿਆਦਾ ਆਪਾਂ ਗੋਲਡਨ ਪਿਆਜ਼ ਨਹੀਂ ਕਰਨੇ, ਠੀਕ ਠੀਕ ਰੱਖਣੇ ਆ, ਨਾ ਹੀ ਜ਼ਿਆਦਾ ਭੁੰਨੇ ਤੇ ਨਾ ਹੀ ਬਹੁਤੇ ਕੱਚੇ ਰੱਖਣੇ ਆ, ਮੀਡੀਅਮ ਜਿਹੇ ਰੱਖਾਂਗੇ। ਇਸ ਵਿੱਚ ਪਾਵਾਂਗੇ ਚੌਲ। ਚੌਲਾਂ ਨੂੰ ਕਰਾਂਗੇ ਮਿਕਸ ਚੰਗੀ ਤਰ੍ਹਾਂ, ਜਿਹੜੇ ਸਾਡੇ ਪਿਆਜ਼ ਆ ਉਹ ਸਾਰੇ ਰਲ ਜਾਣ ਵਿੱਚ, ਨਮਕ ਮਸਾਲਾ ਜੋ ਮਿਰਚ ਮਸਾਲਾ ਪਾਇਆ ਸਾਰਾ ਮਿਕਸ ਹੋ ਜਾਵੇ। ਦੋ ਤੋਂ ਚਾਰ ਮਿੰਟ ਪਕਾਉਣ ਤੋਂ ਬਾਅਦ ਇਸ ਵਿੱਚ ਪਾਵਾਂਗੇ ਸੌਸ। ਤੁਸੀਂ ਕੋਈ ਵੀ ਸੌਸ ਪਾ ਸਕਦੇ ਹੋ, ਟਮਾਟੋ ਕੈਚਅਪ ਕੋਈ ਵੀ ਪਾ ਸਕਦੇ ਹੋ। ਇਸ ਨੂੰ ਕਰਾਂਗੇ ਮਿਕਸ ਚੌਲਾਂ ਨੂੰ। ਜੋ ਸਾਡੇ ਚੌਲ ਬਚ ਜਾਂਦੇ ਆ, ਅਸੀਂ ਇਸ ਤਰ੍ਹਾਂ ਹੀ ਬਣਾ ਕੇ ਖਾਂਦੇ ਹਾਂ। ਦੁਪਹਿਰ ਨੂੰ ਚਾਹ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਦੇਖੋ ਜੀ, ਇੱਕ ਤੋਂ ਦੋ ਮਿੰਟ ਵਾਸਤੇ ਇਹਨੂੰ ਸੇਕਾ ਲਗਾਵਾਂਗੇ, ਸਾਡੇ ਬਣ ਕੇ ਰੈਡੀ ਆ। ਸਾਡੇ ਜਿਹੜਾ ਪ੍ਰਿੰਸ ਸੌਸ ਜ਼ਿਆਦਾ ਪਸੰਦ ਕਰਦਾ, ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਰੱਖ ਸਕਦੇ ਹੋ। ਦੇਖੋ ਜੀ, ਉਹਨੂੰ ਹਿਲਾਉਂਦੇ ਰਹਿਣਾ ਕਿ ਉਹ ਨਾਲ ਨਾ ਲੱਗ ਜਾਣ। ਆਪਾਂ ਕਰਾਂਗੇ ਗੈਸ ਬੰਦ। ਸਾਡੇ ਚੌਲ ਬਣ ਕੇ ਹੋ ਗਏ ਆ ਰੈਡੀ ਦੁਪਹਿਰ ਨੂੰ ਚਾਹ ਨਾਲ ਖਾਣ ਵਾਸਤੇ। ਪਲੀਜ਼ video ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਠੀਕ ਹੈ ਜੀ। ਲਓ ਜੀ, ਸ਼ਾਮ ਦਾ ਹੋ ਗਿਆ ਟਾਈਮ ਤੇ ਕਰਦੇ ਹਾਂ ਦਾਲ ਸਬਜ਼ੀ ਦੀ ਤਿਆਰੀ, ਨਾਲੇ ਕੰਮ ਹੋਰ ਕਰ ਲਾਂਗੇ ਜਿਹੜਾ ਕਰਨੇ ਵਾਲੇ ਆ। ਪਹਿਲਾਂ ਆਪਾਂ ਲਗਾ ਲਾਂਗੇ ਸਬਜ਼ੀ ਨੂੰ ਤੜਕਾ। ਤੇਲ ਸਾਡਾ ਗਰਮ ਹੋ ਗਿਆ ਸੀ, ਪਾਵਾਂਗੇ ਜੀਰਾ। ਜੀਰੇ ਨੂੰ ਭੁੰਨਣ ਤੋਂ ਬਾਅਦ ਨਾਲ ਲੱਗਦੇ ਅਸੀਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਉਹ ਤਾਂ ਤੜਕਾ ਭੁੱਜ ਰਿਹਾ ਤੇ ਨਾਲ ਨਾਲ ਦੁੱਧ ਉਬਾਲ ਰਹੇ ਆ ਆਪਾਂ, ਤੇ ਬਰਤਨ ਵੀ ਧੋਣੇ ਵਾਲੇ ਆ। ਲਓ ਜੀ, ਬਰਤਨ ਵੀ ਆਪਾਂ ਧੋ ਲਏ ਤੇ ਸਾਡੀ ਸਬਜ਼ੀ ਵੀ ਤਕਰੀਬਨ ਬਣ ਚੱਲੀ ਆ। ਥੋੜ੍ਹਾ ਹੋਰ ਸੇਕਾ ਲਗਾਵਾਂਗੇ, ਵਿੱਚ ਪਾਵਾਂਗੇ ਨਮਕ। ਮਸਾਲੇ ਮੈਂ ਸਾਰੇ ਐਡ ਕਰਤੇ ਸੀਗੇ, ਲੂਣ, ਮਿਰਚ, ਹਲਦੀ, ਜ਼ਿਆਦਾ ਮਸਾਲੇ ਨਹੀਂ, ਤੇ ਇਹੀ ਕੁਝ ਪਾਉਣਾ ਹੈ। ਥੋੜ੍ਹੀ ਜਿਹੀ ਕਸੂਰੀ ਮੇਥੀ ਪਾਵਾਂਗੇ। ਦੋ ਤੋਂ ਚਾਰ ਮਿੰਟ ਸੇਕਾ ਲਗਾਉਣ ਤੋਂ ਬਾਅਦ ਦੇਖੋ ਜੀ, ਵਿੱਚ ਵਿੱਚ ਹਿਲਾਉਂਦੇ ਰਵਾਂਗੇ ਤਾਂ ਜੋ ਸਬਜ਼ੀ ਨਾਲ ਨਾ ਲੱਗੇ। ਚਲੋ ਠੀਕ ਹੈ ਜੀ, ਮਿਲਦੇ ਆ ਨੈਕਸਟ ਵਲੌਗ 'ਚ। Bye bye, thank you so much ਸਾਰਿਆਂ ਦਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਦੇਖੋ ਸਾਡੀ ਸਬਜ਼ੀ।